ਵਾਹਿਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਸ਼ਾਂਤੀ ਪੁੰਜ ਪ੍ਰੇਮ ਦੇ ਸਾਗਰ, ਕੀਤਾ ਸਿੱਖੀ ਸਿਦਕ ਉਜਾਗਰ। ਹੋਇਆ ਧਰਮ ਦਾ ਜਦੋਂ ਨਿਰਾਦਰ, ਜ਼ਾਲਿਮ ਔਰੰਗਜ਼ੇਬ ਨੇ ਹਿੰਦੂਆਂ ਦੇ ਜੰਜੂ ਲਾਹ ਕੇ ਕਤਲੇਆਮ ਮਚਾ ਦਿੱਤਾ। ਲਾਲ ਕਿਲੇ ਦੀਆਂ ਲਾਲ ਦੀਵਾਰਾਂ ਦਿਲ ਦਹਿਲਾ ਦਿੱਤਾ। ਚਾਂਦਨੀ ਚੌਕ ਦਿੱਲੀ ਵਿੱਚ ਕਾਜ਼ੀ ਹੁਕਮ ਸੁਣਾ ਦਿੱਤਾ, ਸਿਰ ਧੜ ਤੋਂ ਕਰੋ ਅਲੱਗ। ਜਦੋਂ ਇਹ ਫਤਵਾ ਲਾ ਦਿੱਤਾ, ਉਸੇ ਵੇਲੇ ਸੀਸ ਗੁਰੂ ਨੇ ਭੇਂਟ ਚੜਾ ਦਿੱਤਾ। ਕਸ਼ਮੀਰੀ ਪੰਡਤਾਂ ਨਾਲ ਕੀਤਾ ਵਚਨ ਨਿਭਾ ਦਿੱਤਾ। ਫੇਰ ਗੁਰੂ ਗੋਬਿੰਦ ਨੇ ਆ ਸਰਬੰਸ ਲੁਟਾ ਦਿੱਤਾ, ਗਿੱਦੜੋਂ ਸ਼ੇਰ ਬਣਾ ਦਿੱਤਾ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਜੀ ਦੀ, ਆਪ ਜੀ ਦੇ ਪਰਿਵਾਰ ਦੀ, ਆਪ ਜੀ ਦੇ ਸ਼ਹੀਦਾਂ ਮੁਰੀਦਾਂ ਦੀ ਲਾਸਾਨੀ ਕੁਰਬਾਨੀ ਦਾ ਦੇਣਾ ਅਸੀਂ ਕੋਈ ਵੀ ਨਹੀਂ ਦੇ ਸਕਾਂਗੇ। ਅਸੀਂ ਤੁਹਾਡੇ ਰਿਣੀ ਹਾਂ ਤੇ ਹਮੇਸ਼ਾ ਰਿਣੀ ਰਹਾਂਗੇ। ਸਾਡੇ ਉੱਤੇ ਕਿਰਪਾ ਕਰਨੀ, ਸਾਡੇ ਉੱਤੇ ਮਿਹਰ ਕਰਨੀ, ਕਿਉਂਕਿ ਆਪ ਜੀ ਦੇ ਵਚਨ ਹੈ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਸਿਰ ਧਰ ਤਲੀ ਗਲੀ ਮੋਰੀ ਆਓ, ਸਿਰ ਧਰ ਤਲੀ ਗਲੀ ਮੋਰੀ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।